ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। Welcome back ਜੀ ਸਾਡੇ ਨਵੇਂ ਵਲੌਗ ਦੇ ਵਿੱਚ, Duggal family vlogs। ਤੇ ਅੱਜ ਹੈਗੀ ਆ 11 ਤਰੀਕ ਜੂਨ, ਤੇ ਆਪਾਂ ਅੱਜ ਸਾਰਾ ਆਪਣਾ ਸੈਟਅਪ ਆ ਜਿਹੜਾ ਚੱਕ ਕੇ ਆਪਣੇ ਰੂਮ ਦੇ ਵਿੱਚ ਲੈ ਆਏ ਆ, ਕਿਉਂਕਿ ਬੁਟੀਕ ਦੇ ਵਿੱਚ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਆ, ਸਾਰਾ ਰੂਮ ਗਰਮ ਹੋ ਜਾਂਦਾ, ਉੱਧਰ ਕੰਮ ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ। ਕੁਛ ਐਵੇਂ ਆ ਕਿ sirat ਦੀ ਹੌਲੀਡੇਜ਼ ਚੱਲ ਰਹੀਆਂ ਨੇ, sirat ਇੱਧਰ ਹੁੰਦੀ ਆ, ਫਿਰ ਉਹ ਬਾਰ-ਬਾਰ ਆਵਾਜ਼ ਮਾਰਦੀ ਆ ਇੱਧਰ, ਕੁਛ ਵੀ ਉਹਨੂੰ ਚਾਹੀਦਾ, ਮੰਮਾ ਮੰਮਾ, ਪੂਰਾ ਦਿਨ ਉਹਦਾ ਇਹੀ ਚੱਲਦਾ ਰਹਿੰਦਾ। ਫਿਰ ਮੈਨੂੰ ਉੱਧਰੋਂ ਉੱਠ ਕੇ ਇੱਧਰ ਆਉਣਾ ਪੈਂਦਾ। ਸੋ ਅੱਜ ਮੈਂ ਕੀ ਕੀਤਾ ਕਿ ਅੱਜ ਇਹਨਾਂ ਨੂੰ ਵੀ ਛੁੱਟੀ ਸੀਗੀ, ਤਾਂ ਅੱਜ ਮੈਂ ਇਹਨਾਂ ਤੋਂ ਸਾਰਾ ਸੈਟਅਪ ਇੱਧਰ ਕਰਵਾ ਲਿਆ, ਤੇ ਇੱਥੇ ਆਪਾਂ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਹਾਂ, ਨਾਲੇ sirat ਤੇ ਵੀ ਧਿਆਨ ਰੱਖ ਸਕਦੇ ਹਾਂ। ਕੁਛ ਅੱਜ ਵੈਸੇ ਹੀ ਕੰਮ ਕਾਫੀ ਲੇਟ ਹੋ ਗਿਆ, ਇੱਕ ਤਾਂ ਛੁੱਟੀ ਸੀਗੀ, ਦੂਸਰਾ ਸਵੇਰੇ ਸਵੇਰੇ ਮੋਟਰ ਨੇ ਪਾਣੀ ਨਹੀਂ ਚੱਕਿਆ, ਟੈਂਕੀ ਖਾਲੀ ਸੀਗੀ, ਤੇ ਮੈਨੂੰ ਬਹੁਤ ਟੈਨਸ਼ਨ ਹੋ ਗਈ, ਕਿਉਂਕਿ ਸਵੇਰੇ ਸਵੇਰੇ ਸਭ ਦੇ ਏਸੀ ਚੱਲਦੇ ਹੁੰਦੇ ਨੇ। ਸਵੇਰੇ ਵੀ ਗਰਮੀ ਬਹੁਤ ਜ਼ਿਆਦਾ, ਉਹਦੇ ਕਰਕੇ ਸਵੇਰੇ ਵੀ ਚੱਲਦੇ ਆ, ਵੈਸੇ ਸਵੇਰੇ ਮੋਟਰ ਚੱਕ ਲੈਂਦੀ ਹੈ ਪਾਣੀ, ਰਾਤ ਨੂੰ ਕਈ ਵਾਰ ਇਸ਼ੂ ਹੁੰਦਾ ਵੋਲਟੇਜ ਦਾ, ਪਰ ਅੱਜ ਸਵੇਰੇ ਤਾਂ ਚੱਕਿਆ ਨਹੀਂ ਹੈਗਾ ਪਾਣੀ ਮੋਟਰ ਨੇ, ਤੇ ਉਹਦੇ ਕਰਕੇ ਸਾਰੇ ਕੰਮ ਲੇਟ ਲੇਟ ਹੋ ਗਏ, ਕੱਪੜੇ ਵੀ ਲੇਟ ਧੋਤੇ, ਝਾੜੂ ਪੋਚਾ, ਸਫਾਈਆਂ, ਸਾਰਾ ਕੁਝ ਲੇਟ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਆਪਾਂ ਸਾਰਾ ਸੈਟਅਪ ਚੱਕ ਕੇ ਇੱਧਰ ਲੈ ਕੇ ਆਏ ਆ। ਤੇ ਇਹ ਮੈਂ ਬਣਾ ਰਹੀ ਸੀਗੀ ਫਰੋਕ ਕਲੀਆਂ ਵਾਲੀ, ਤੇ ਇਹ ਮੈਂ ਤੁਹਾਨੂੰ ਕੰਪਲੀਟ ਕਰਕੇ ਤੁਹਾਨੂੰ ਦਿਖਾਉਂਗੀ ਸ਼ਾਮ ਨੂੰ।
ਗਿਆ ਇਹਨੂੰ ਇੱਧਰ ਲੈ ਕੇ ਆ। ਕੀ ਮਿਲੇ ਆ? 5 ਰੁਪੀਸ। ਤੂੰ ਪੈਸੇ ਇਕੱਠੇ ਕਰੀ ਜਾ। ਕਾਤੇ ਕਾਤੇ?
ਮੈਨੂੰ ਮਿਲੇ ਨੇ। ਮੈਂ ਕੁਝ ਵੀ ਨਹੀਂ ਕੀਤਾ।
ਕੁਛ ਵੀ ਨਹੀਂ ਕੀਤਾ, ਫਿਰ ਵੀ ਮਿਲ ਗਏ। ਅੱਜ ਕੀ ਮਿਹਨਤ ਕਰੀ ਆ?
ਅੱਜ ਕੁਝ ਨਹੀਂ।
ਜੋ ਦੀ ਚੁੰਡੀ ਤਾਂ ਦੇਖੋ। ਦੀਦੀ ਨੂੰ ਡਰਾਣਾ ਡਰਾਣਾ ਦੀਦੀ। ਹੂੰ ਬਈ ਅੱਜ ਗਰਮੀ ਬਹੁਤ ਹੈ, ਤਾਂ ਹੀ ਜੀ joban ਨੇ ਆਪਣੇ ਵਾਲ ਐ ਬੰਨ ਲਏ ਆ। ਹੂੰ ਤਾਂ ਹੀ ਬੰਨੇ ਆ। ਹਾਂ, ਫੇਰ ਤਾਂ ਹੋ ਗਿਆ ਤੇਰਾ ਕੰਮ ਸਟਾਰਟ। ਕੀ ਕਰੂੰਗਾ ਹੁਣ?
ਟੈਂਟ ਹਾਊਸ ਦੇ ਵਿੱਚ।
ਟੈਂਟ ਹਾਊਸ 'ਚ ਪਹਿਲਾਂ ਏਦਾਂ ਕਰ, ਕ੍ਰੌਕਸ ਦੂਰ ਖੋਲ ਕੇ ਆ।
ਚਲ ਤੁਸੀਂ ਖੋਲ ਦੋ।
ਤੁਸੀਂ ਵੀ ਖੋਲ ਦੋ joban ਆਪਣੀ ਕ੍ਰੌਕਸ ਦੂਰ ਉਧਰ ਖੋਲੋ ਦੀਦੀ ਕੋਲ, ਜਿੱਥੇ ਦੀਦੀ ਨੇ ਖੋਲੇ ਆ ਉੱਥੇ ਖੋਲ ਕੇ ਆਓ, ਜਾਓ।
ਉਹਨੂੰ ਤਾਂ ਤੁਸੀਂ ਤੂੰ ਬੋਲ ਦੋ। ਮੰਮੀ, ਉਹਨੂੰ ਤਾਂ ਤੁਸੀਂ ਤੂੰ ਬੋਲ ਦੋ।
ਕਿ ਉਹਨੂੰ ਕਾਤੇ ਤੂੰ ਬੋਲਾਂ?
ਕਿਉਂ ਬੋਲੋ ਤੁਸੀਂ?
ਠੀਕ ਹੈ, ਤੁਹਾਨੂੰ ਤੁਸੀਂ ਬੋਲੂਗੀ ਤੇ joban ਨੂੰ ਤੂੰ। ਕਿ joban ਨੂੰ ਇੱਜ਼ਤ ਨਹੀਂ ਰਾਸ ਆਂਦੀ? joban ਤੂੰ ਤੂੰ ਐ ਤੇ ਦੀਦੀ ਤੁਸੀਂ ਐ, ਠੀਕ ਹੈ? ਓਕੇ। ਉਰੇ ਤਾਂ ਆ ਮੇਰੇ ਕੋਲ, ਉਰੇ ਆ। ਕਾਲੂਆ, ਤੇਰੀ ਸ਼ਕਲ ਨਹੀਂ ਦਿਖਦੀ, ਉਰੇ ਨੂੰ ਆ ਜਾ ਅੱਗੇ ਨੂੰ। ਹਾਂ, ਉਰੇ ਆ। ਉਹ ਕੋਲ ਆਏ ਤੇ ਤੂੰ ਹੋਰ ਵੀ ਕਾਲਾ ਲੱਗਦਾ ਹੈ। ਇੱਧਰ ਨੂੰ ਖੜ, ਇੱਧਰ ਖੜ, ਇੱਧਰ ਖੜ। ਕੀ ਕਰਕੇ ਆਇਆ? ਕੀ ਕਰਕੇ ਆਇਆ ਘਰੇ? ਮੈਂਗੋ ਸ਼ੇਕ ਪੀ ਕੇ ਆਇਆ?
ਹਾਂ, ਥੋੜਾ ਕੰਮ ਕਰਕੇ ਆਇਆ ਉਹ ਵੀ।
ਤੇ
ਮੇਰੇ ਕੋਲ ਪੋਟੇ ਵਾਲਾ ਲੈ ਪੋਟੇ ਵਾਲਾ।
ਫਲੈਸ਼ 'ਚ ਹੀ ਦਿਖਦਾ ਤੂੰ ਤਾਂ। ਨਾਨਕੇ ਤੋਂ ਇੰਨਾ ਕਾਲਾ ਹੋ ਕੇ ਆ ਗਿਆ, ਦੇਖ ਲਓ, ਇਹ ਫਲੈਸ਼ ਲਾਏ ਤੇ ਮਸਾਂ ਦਿਖਦਾ ਇਹ।
sirat, ਗੱਦੀਆਂ ਤਾਂ ਰੱਖ ਦਿਆ ਕਰ।
ਹਾਂਜੀ।
ਇਹਨਾਂ ਨੂੰ ਕਾਹਤੇ ਨਾਲ ਲੈ ਕੇ ਫਿਰਦਾ ਰਹਿਣਾ ਟੈਂਟ ਹਾਊਸ 'ਚ?
ਨਹੀਂ, ਮੈਂ ਸਜਾਣਾ ਹੁੰਦਾ।
ਹੂੰ।
ਆਪਣੇ ਵਾਸਤੇ ਸਜਾਣਾ ਹੁੰਦਾ।
ਤੂੰ ਕਾਹਤੇ ਟੱਪਦਾ ਡੱਡੂਆਂ ਵਾਂਗੂ? ਹੂੰ। sirat, ਜੇ ਤੂੰ ਵਿੱਚ ਟੇਬਲ ਰੱਖੇਗੀ ਨਾ ਇਹਦੇ, ਫੇਰ ਤੁਸੀਂ ਦੋਨਾਂ ਨੇ ਵਿੱਚ ਫਿੱਟ ਨਹੀਂ ਆਣਾ ਹੈਗਾ ਟੈਂਟ ਹਾਊਸ ਦੇ।
ਮੈਂ ਕੁਝ ਨਹੀਂ। ਆ ਜਾਏਂਗੇ ਬੱਚੇ ਮੈਂ ਬਸ।
ਨਹੀਂ ਆਣਾ ਪੁੱਤ।
No mama, I have taken, please.
ਸਾਰਾ ਸਮਾਨ ਗਿਰ ਜੂਗਾ। ਗੁੱਲਕ ਚੱਕ ਕੇ ਪਹਿਲਾਂ ਪਾਸੇ ਰੱਖ ਦੇ।
ਕਿੱਥੇ?
ਸਾਈਡ ਤੇ ਰੱਖ ਦੇ।
ਨਿਅਮ ਨਿਅਮ ਨਿਅਮ, ਕਿਹਨੇ ਸਿਖਾਇਆ ਤੁਹਾਨੂੰ? ਹਾਂ। ਨਿਅਮ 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 ਨਿਅਮ। ਤੂੰ ਹੱਸੀ ਜਾਣਾ ਹਾਏ ਕੁਕੜੀ, ਓਏ ਕੁਕੜੀ, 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 ਕੁਕੜੀ। ਉਧਰ ਦੇਖ ਲੈ ਜਬੂ, ਉਧਰ ਦੇਖੋ।
ਦੋਨੋਂ ਜਾਣੇ ਸਤਿ ਸ਼੍ਰੀ ਅਕਾਲ ਬੁਲਾਓ ਇੱਧਰ ਆ ਕੇ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਜਬਨ,
ਸਤਿ ਸ਼੍ਰੀ ਅਕਾਲ ਜੀ, ਦੋਨੋਂ ਬੋਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇੱਧਰ ਆ ਕੇ ਬੋਲ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ।
ਹੱਥ ਜੋੜ ਕੇ ਬੋਲੀਦਾ ਹੁੰਦਾ, ਹੱਥ ਜੋੜ ਕੇ। sirat ਨੂੰ ਸਿਖਾ।
ਆਏ ਬੋਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
So cute.
Mummy, ਹੁਣੇ ਰੋਟੀ ਖਾਊਗਾ ਟੈਂਟ ਹਾਊਸ ਵਿੱਚ।
ਹਾਂਜੀ। ਟੈਂਟ ਹਾਊਸ 'ਚ ਹੀ ਖਾ ਲਈ। ਟੈਂਟ ਹਾਊਸ 'ਚ ਤੂੰ ਸਮਾਨ ਇੰਨਾ ਜਮ੍ਹਾਂ ਕਰ ਲੈਣਾ, ਟੈਂਟ ਹਾਊਸ ਛੋਟਾ ਏ।
ਚੱਲ ਚੱਲ, ਜਿਵੇਂ ਵੀ ਹੋਊਗਾ, ਚਲੋ ਜਿਵੇਂ ਵੀ ਹੋਊਗਾ ਬਣਾਓ ਆਪ। ਆ ਦੇਖੋ, 10 ਪਹਿਲਾਂ 200 ਦਾ ਨੀਚੇ ਆਏਗਾ। ਆਏ ਵਿੱਚ ਪਾਓ, ਦੇਖੋ ਇਹਦੇ ਵਿੱਚ ਹਜੇ ਨਹੀਂ ਪਾਣਾ, ਹਜੇ ਨਹੀਂ ਪਾਣਾ। ਲੋ ਦੇਖੋ, 200, 250, 250, 250, 260, 270, 280, 290, 290, 200, oh, 300. 3 ਦਿਨਾਂ, 4 ਦਿਨਾਂ ਵਿੱਚ 300, 300,
ਕਿੱਦਾਂ ਕਰ ਲਏ ਇੰਨੇ ਪੈਸੇ?
310, 310,
3 ਦਿਨਾਂ 'ਚ ਇੰਨੇ ਪੈਸੇ ਕਮਾ ਲਏ ਮੰਗ ਮੰਗ ਕੇ, ਕਦੇ ਡੈਡਾ ਤੋਂ, ਕਦੇ ਮੰਮਾ ਤੋਂ।
300, ਨਹੀਂ, 320, 330, 340, 300,
joban ਕਿੰਨਾ ਖੁਸ਼ ਹੋ ਰਿਹਾ।
350,
ਦੀਦੀ ਨੇ ਤੈਨੂੰ ਫੁੱਟੀ ਕੌੜੀ ਨਹੀਂ ਦੇਣੀ ਇਹ ਚੋਂ, ਜਿਹੜਾ ਹੱਸ ਰਿਹਾ ਤੂੰ ਇੰਨਾ।
350, 355, 350, ਨਹੀਂ, 60, 300, 300, 62, 64, 66, 67, 367।
367 ਆ ਨਾ ਹੁਣ। ਹੁਣ ਜਿੰਨੇ ਇਹਦੇ ਚ ਪਾਏਗਾ, ਉਹ ਚ ਐਡ ਕਰੀ ਜਾਈ ਬਸ। ਹੁਣ ਕੱਢ ਕੇ ਨਾ ਉਹਨੂੰ ਗਿਣਨ ਲੱਗ ਜੀ।
ਠੀਕ ਹੈ, ਅਬੇ ਠੀਕ ਹੈ।
ਦਿਹਾੜੀ 'ਚ 10 ਵਾਰੀ ਉਹਨੂੰ ਕੱਢ ਕੇ ਗਿਣਦੀ ਆ।
ਕਿੰਨੇ ਸਾਰੇ ਪੈਸੇ ਹੋ ਗਏ ਇਨ 3-4 ਦਿਨਾਂ ਵਿੱਚ? ਇੰਨੇ ਪੈਸੇ ਨਹੀਂ ਮੈਨੂੰ ਪਤਾ ਸੀਗਾ। ਪੈਸੇ ਨਹੀਂ ਹੈ ਕਿਸੇ ਦੇ ਵੀ ਔਰ ਜਿਹੜਾ ਘੂਰ ਰਹੇ ਮੇਰੇ।
joban ਕੋਲ ਵੀ ਹੈਗੇ ਨੇ? ਹੈ ਜੋਬੂ, ਹੈਗੇ ਆ ਤੇਰੇ ਕੋਲ ਪੈਸੇ?
ਉਹਦੀ ਮੰਮੀ ਕਹਿੰਦੀ 5000 ਇਹਨੇ ਕਮਾ ਲਏ।
ਹੈ?
5000 ਇਹਨੇ ਕਮਾ ਲਏ।
ਕਮਾ ਲਏ? ਕਿੱਦਾਂ ਕਮਾ ਲਏ ਇਹਨੇ 5000?
ਔਰ ਸਾਰੇ ਹੈ।
ਹੂੰ।
ਸਾਰੇ ਪੈਸੇ।
ਹੂੰ ਹੂੰ।
ਸਾਰੇ ਪੈਸੇ ਹੈ।
ਤੇਰੇ ਕੋਲ?
ਹਾਂ।
ਕਿੱਥੇ ਨੇ?
ਮੰਮਾ ਕਾ ਪੇ ਹੈ।
ਮੰਮਾ ਕੋਲੇ ਆ।
ਮੰਮਾ ਨੇ ਤਾਂ ਪਹਿਲੇ ਪੈਸੇ ਦਿੱਤੇ ਪਏ ਨੇ, ਤੂੰ ਕੀ ਕਰ ਰਿਹਾ ਹੋ? ਦੇਖ ਲਓ ਮੰਮਾ।
ਕੀ ਕਰੇਂਗਾ ਇੰਨੇ ਪੈਸਿਆਂ ਦਾ? ਕੀ ਕਰੇਂਗਾ ਇੰਨੇ ਪੈਸਿਆਂ ਦਾ?
ਕੁਛ ਵੀ ਕਰ ਲੂੰਗਾ, ਆਪਣੇ ਵਾਸਤੇ ਬੜਾ ਜਿਹਾ ਗਿਫਟ ਲੈ ਲੂੰਗਾ।
ਕੀ ਬੜਾ ਜਿਹਾ ਲਏਗਾ?
ਜੋ ਮਰਜ਼ੀ।
ਹੂੰ।
ਜੋ ਮਰਜ਼ੀ।
ਲਓ ਜੀ, ਆਪਣੀ ਕਲੀਆਂ ਵਾਲੀ ਫਰਾਕ ਬਣ ਕੇ ਰੈਡੀ ਹੋ ਗਈ ਆ। ਇਹ ਨੇ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਐਮਬ੍ਰੋਇਡਰੀ ਆ। ਖੁੱਲੀਆਂ ਬੈਲ ਸਲੀਵਸ ਬਣਾਈਆਂ ਨੇ ਇਹਦੀਆਂ ਆਪਾਂ। ਆ ਦੇਖੋ, ਕਾਫੀ ਲੂਜ਼ ਨੇ। ਤੇ ਇਹ ਹੈ ਇਹਦਾ ਨੈਕ। ਨੈਕ ਦੇ ਉੱਪਰ ਆਪਾਂ ਪਾਈਪਿੰਗ ਹਲਕੀ ਲਗਾ ਕੇ ਉੱਪਰ ਲਗਾਏ ਨੇ ਬਟਨਸ। ਤੇ ਇਹ ਹੈ ਇਹਦਾ ਘੇਰਾ, ਕਲੀਆਂ ਪਾ ਕੇ ਘੇਰਾ ਸੈੱਟ ਕੀਤਾ ਹੈ। ਇਹਦੀ ਫੁੱਲ ਲੁੱਕ ਦਿਖਾਉਂਦੀ ਹਾਂ ਮੈਂ ਤੁਹਾਨੂੰ।
ਇਹ ਹੈ ਜੀ ਇਹਦੀ ਫੁੱਲ ਲੁੱਕ ਸੂਟ ਦੀ, ਤੇ ਤੁਹਾਨੂੰ ਲੁੱਕ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ 3.25, 3.5 ਮੀਟਰ ਕੱਪੜਾ ਸੀਗਾ ਤੇ ਜਿਹਦੇ ਵਿੱਚ ਨੀਚੇ ਸਾਰੀ ਰਨਿੰਗ ਐਮਬ੍ਰੋਇਡਰੀ ਸੀਗੀ ਹੋਈ ਹੋਈ, ਤੇ ਇਹਨੂੰ ਆਪਾਂ ਕਲੀਆਂ ਪਾ ਕੇ ਸੈੱਟ ਕੀਤਾ ਸਾਰੀ ਐਮਬ੍ਰੋਇਡਰੀ ਨੂੰ। ਤੇ ਥੋੜੀ ਬਹੁਤੀ ਜਿਹੜੀ ਐਮਬ੍ਰੋਇਡਰੀ ਹੈਗੀ ਸੀ ਉਹ ਆਪਾਂ ਬਾਹਾਂ ਤੇ ਵੀ ਲੈ ਕੇ ਆਏ ਆ। ਉਸ ਤੋਂ ਬਾਅਦ ਇਹਨੂੰ ਹਲਕੀ ਪਾਈਪਿੰਗ ਦੇ ਕੇ ਬਟਨਸ ਲਗਾਏ ਨੇ। ਬਹੁਤ ਸੋਹਣੀ ਲੁੱਕ ਮੈਨੂੰ ਤਾਂ ਲੱਗੀ ਹੈ ਇਹਦੀ, ਤੇ ਨੀਚੇ ਇਹਦੇ ਸਾਰਾ ਕੱਟ ਵਰਕ ਹੋਇਆ ਸੀਗਾ। ਬਹੁਤ ਸੋਹਣਾ ਪੀਸ ਬਣ ਕੇ ਰੈਡੀ ਹੋਇਆ ਏ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਮੈਨੂੰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਿਆ ਕਰੋ ਜਦੋਂ ਤੁਸੀਂ ਵੀਡੀਓ ਨੂੰ ਦੇਖਦੇ ਹੋ। ਜੇ ਨਵੇਂ ਹੋ, ਜੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ, ਕਿਉਂਕਿ ਅੱਗੇ ਵੀ ਅਸੀਂ ਇਹੋ ਜਿਹੇ ਨਵੇਂ ਨਵੇਂ ਡਿਜ਼ਾਈਨ ਨੇ ਜਿਹੜੇ ਤੁਹਾਡੇ ਲਈ ਲੈ ਕੇ ਆਵਾਂਗੇ। ਕੋਸ਼ਿਸ਼ ਕਰੂੰਗੀ ਕਿ ਜੋ ਵੀ ਮੈਂ ਬਣਾਉਣੀ ਆ ਉਹਨੂੰ ਮੈਂ ਦਿਖਾ ਸਕਾਂ ਆਪਣੇ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦਾ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਕੱਲ ਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ। ਤੇ good night, thank you so much for watching. ਤੇ ਮਿਲਦੇ ਹਾਂ ਹੁਣ ਆਪਾਂ ਕੱਲ ਨੂੰ next day. Bye bye, good night.